ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ, ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਆਲਟੋ ਲੈ ਕੇ ਆਏ ਹਾਂ। ਗੱਡੀ ਵਧੀਆ ਹੈ, ਗਿਆਰਾਂ ਮਾਡਲ ਆਲਟੋ ਆ। ਤੇ ਹੋਰ ਇਨਫੋਰਮੇਸ਼ਨ ਤੁਹਾਨੂੰ ਮੈਂ ਦਿੰਦਾ। ਟਾਇਰ ਟੱਪਾ ਵਧੀਆ ਹੈ ਤੇ ਰਿਮੋਟ ਲੱਗਿਆ ਹੋਇਆ ਗੱਡੀ ਨੂੰ। ਤੇ ਹੋਰ ਗੱਡੀ ਮੈਂ ਚੈੱਕ ਕਰਾਉਣਾ, ਆਜੋ ਫਿਰ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆ ਚੈੱਕ ਕਰਾਉਣਾ, ਆਹ ਰਿਮੋਟ ਲੱਗਿਆ ਹੋਇਆ ਤੇ ਦੇਖੋ ਸ਼ੀਸ਼ਾ ਨੀਚੇ ਆ। ਮੈਂ ਲੋਕ ਲਾਤੀ ਗੱਡੀ, ਆਹ ਸ਼ੀਸ਼ਾ ਆਪਣੇ ਆਪ ਚੜ੍ਹ ਜੂਗਾ ਉੱਪਰ। ਇਹ ਲੈ, ਉਹ ਸ਼ੀਸ਼ਾ ਆਪਣੇ ਆਪ ਚੜ੍ਹ ਗਿਆ ਉੱਪਰ, ਕੋਈ ਬੰਦਾ ਨਹੀਂ ਬੈਠਾ, ਕੁਝ ਨਹੀਂ ਹੈ। ਤੇ ਰਿਮੋਟ ਲੱਗਿਆ ਗੱਡੀ ਨੂੰ। ਗਿਆਰਾਂ ਮਾਡਲ ਗੱਡੀ ਆ। ਤੇ ਟਾਇਰ ਚੈੱਕ ਕਰ ਲਓ ਇੱਕ ਵਾਰੀ ਤੁਸੀਂ, ਟਾਇਰ ਜਮਾਂ ਹੀ ਨਵੇਂ ਆ ਸੀਟ ਦੇ, ਤੇ ਗੱਡੀ ਦੀ ਕੰਡੀਸ਼ਨ ਬਹੁਤ ਵਧੀਆ। ਹੁਣ ਮੈਂ ਚਾਰੋਂ ਪਾਸੋਂ ਚੈੱਕ ਕਰਾਉਣਾ ਗੱਡੀ ਤੁਹਾਨੂੰ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਗੱਡੀ ਬਾਈ ਬਹੁਤ ਵਧੀਆ ਗੱਡੀ ਆ ਤੇ ਟਾਇਰ ਵਧੀਆ ਨੇ, ਆਹ ਟਾਇਰ ਇਹ। ਤੇ ਗੱਡੀ ਇੱਕ ਮਿੰਟ, ਮਾੜੀ ਮੋਟੀ ਝਰੀਟਾਂ ਝਰੂਟਾਂ ਤੇ ਹੈਗੀਆਂ ਬਾਈ ਗੱਡੀ ਦੇ। ਉਹ ਗੱਡੀ ਵਧੀਆ ਐਨ, ਤੇ ਮਿੱਟੀ ਪਈ ਹੋਈ ਆ, ਧੋ ਧੂ ਕੇ ਨਹੀਂ ਲਿਆਂਦੀ ਹੋਈ ਹੈਗੀ, ਐਵੇਂ ਹੀ ਆ। ਤੇ ਪੀ ਬੀ ਤੇਰਾਂ ਨੰਬਰ ਆ ਬਾਈ ਗੱਡੀ ਦਾ, ਓਨਰ ਤੀਜੇ ਦੀ ਆ ਬਾਈ। ਤੇ ਠੀਕ ਆ, ਸਸਤੇ ਭਾਅ ਦੀ ਆ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਜਿਵੇਂ ਲੋਕ ਮੰਗੀ ਜਾਂਦੇ ਆ। ਤੇ ਮੈਂ ਹੁਣ ਅੰਦਰੋਂ ਦਿਖਾਉਣਾ, ਆ ਲੈ ਆ ਖੋਲਤੀ ਆਪਾਂ, ਲੋਕ ਖੁੱਲ ਗਿਆ ਇਹਦੇ। ਤੇ ਅੰਦਰੋਂ ਕੰਡੀਸ਼ਨ ਚੈੱਕ ਕਰੋ ਇੱਕ ਵਾਰੀ। ਵਿੰਡੋ ਪਾਵਰ ਨੇ ਤੇ ਸਟੀਅਰਿੰਗ ਵੀ ਪਾਵਰ ਆ, ਇੰਜਨ ਗੇਅਰ ਦੀ ਗਾਰੰਟੀ ਹੈ ਬਾਈ ਆਪਣੀ। ਤੇ ਲੈ ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਗੱਡੀ ਹੁਣ। ਆਹ ਲਈ ਚਾਬੀ ਆਪਾਂ ਨੇ ਤੇ ਖੜ੍ਹ ਜਾਓ, ਫੋਕਸ ਨਹੀਂ ਵੱਜਦਾ। ਲੱਖ ਚੱਲੀ ਹੋਈ ਹੈ ਗੱਡੀ ਬਾਈ। ਤੇ ਲੈ ਕੰਡੀਸ਼ਨ ਗੇਅਰ ਦੀ ਚੈੱਕ ਕਰੋ ਇਹਦੀ, ਇੰਜਨ ਦੀ ਕੰਡੀਸ਼ਨ ਚੈੱਕ ਕਰੋ। ਲੈ ਮਾੜੀ ਜਿਹੀ ਸਲਫ ਤੇ ਸਟਾਰਟ ਹੋ ਗਈ। ਤੇ ਮੈਂ ਬੋਨਟ ਖੋਲ ਕੇ ਦਿਖਾਉਣਾ ਤੁਹਾਨੂੰ ਹੁਣ। ਸਟਾਰਟ ਖੜੀ ਹੈ ਗੱਡੀ ਹੁਣ। ਇੰਜਨ ਗੇਅਰ ਦੀ ਗਾਰੰਟੀ ਹੈ ਬਾਈ। ਹੋਰ ਮਾੜੀ ਮੋਟੀ ਜਿਵੇਂ ਲੱਗੀ ਵੱਜੀ ਹੁੰਦੀ ਆ, ਚਲੋ ਉਹ ਤਾਂ ਹੈ, ਪੇਂਟ ਸ਼ੇਟ ਹੁੰਦਾ ਗੱਡੀ ਦਾ। ਤੇ ਇੰਜਨ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਓਕੇ ਆ ਜਮਾਂ, ਗੋਡਾ ਗੋਡਾ ਕੋਈ ਬਣਿਆ ਹੋਇਆ ਨਹੀਂ ਹੈ। ਤੇ ਲੈ ਚੈੱਕ ਕਰ ਗੱਡੀ ਬਾਈ, ਓਕੇ ਆ ਪੂਰੀ ਐਨ। ਠੀਕ ਆ, ਵਧੀਆ ਗੱਡੀ ਐਨ ਬਾਈ, ਮੇਰੇ ਹਿਸਾਬ ਨਾਲ ਗੱਡੀ ਬਹੁਤ ਘੈਂਟ ਆ ਤੇ ਸਸਤੇ ਭਾਅ ਦੀ ਉਹ ਆ। ਲੈ ਹੁਣ ਸਟਾਰਟ ਖੜੀ ਹੈ ਗੱਡੀ।
ਇੰਜਨ ਗੇਅਰ ਦੀ ਗਰੰਟੀ ਹੈ ਬਾਈ ਗੱਡੀ ਦੀ ਪੂਰੀ। ਤੇ ਤੇ ਗੱਡੀ ਵਧੀਆ ਬਾਈ। ਲੋਕੇਸ਼ਨ ਹੈਗੀ ਆ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਗੁਰੂ ਕੀ ਨਗਰੀ ਲੋਕੇਸ਼ਨ ਆ ਬਾਈ ਗੱਡੀ ਦੀ। ਤੇ ਗੱਡੀ ਵਧੀਆ ਏ। ਨੰਬਰ ਮੈਂ ਬੋਲ ਦੇਣਾ ਤਿਹੱਤਰ ਪੰਜ ਇਕਵੰਜਾ ਤੇਤੀ ਅੱਠ ਸਤਾਹਠ। ਤੇ ਆਪਣੀ ਡਿਮਾਂਡ ਹੈਗੀ ਆ ਵੀ ਡੇਢ ਲੱਖ ਦੀ, ਬਾਕੀ ਹੋਰ ਮੌਕੇ ਤੇ ਮਾਣ ਤਾਣ ਕਰ ਦਾਂਗੇ ਬਾਈ। ਹੀਟਰ ਚੱਲਦਾ, ਏਸੀ ਦੀ ਗੈਸ ਪੈਣ ਵਾਲੀ ਆ ਤੇ ਗੱਡੀ ਵਧੀਆ ਬਾਈ, ਮੇਰੇ ਹਿਸਾਬ ਨਾਲ ਬਹੁਤ ਵਧੀਆ ਗੱਡੀ ਆ। ਤੇ ਮਾੜੀ ਮੋਟੀ ਪੇਂਟ ਸ਼ੇਂਟ ਤਾਂ ਹੁੰਦੀ ਓ ਆ ਚਲੋ, ਤੇ ਮੌਕੇ ਤੇ ਕਰ ਦਾਂਗੇ, ਜਿੰਨੇ ਕਿਤੇ ਵੀ ਆਇਆ ਆਪਾਂ ਛੱਡ ਦਾਂਗੇ ਗੱਡੀ। ਤੇ ਮਾੜਾ ਮੋਟਾ ਹੋਰ ਮਾਣ ਤਾਣ ਵੀ ਕਰ ਦਾਂਗੇ ਆਪਾਂ ਹੋਰ ਵਧੀਆ ਜਾਣੀ ਕਿ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮਿਲਦੇ ਅਗਲੀ ਵੀਡੀਓ 'ਚ।